ਅੱਜ ਬੂਟੇ ਜਿਹੜੇ ਆਪਾਂ ਘਰੇ ਲਾਏ ਆ, ਵੇਖੋ ਤੁਸੀਂ, ਸੰਤਰੇ, ਅਨਾਰ ਵੀ ਐਰਕੀ ਕਾਫੀ ਲੱਗਾ। ਦੇਖੋ ਆ ਸਾਰੇ ਬੂਟਿਆਂ ਨੂੰ ਫਲ ਤੇ ਆ ਬਹੁਤ ਜ਼ਿਆਦਾ ਪਿਆ। ਬਹੁਤ ਵਧੀਆ ਵੀ ਅੰਬ, ਛੋਟੇ ਛੋਟਾ ਬੂਰ ਕਿੰਨਾ ਪਿਆ ਜੇ ਇਹਨੂੰ। ਆਹ ਆਪਣਾ ਬੱਚਾ। ਹੁਣ ਨਵੀਂ ਸਬਜ਼ੀ ਦੀ ਜਿਹੜੀ ਆ ਕਸਤੋਂ ਸ਼ੁਰੂ ਹੋ ਚੱਲੀ ਆ, ਹੁਣ ਉਹਦੀ ਅਸਲੀ ਸਫਾਈ ਸਫਾਈ ਜੋ ਸਾਰਾ ਕੁਝ ਕਰਤਾ। ਓ ਵਾਹਿਗੁਰੂ। ਆ ਖਜੂਰਾਂ ਵਾ। ਸਾਰੇ ਰੁੱਖਾਂ ਰੱਖਾਂ ਦੀ ਕਰਕੇ ਸਫਾਈ। ਹੁਣ ਨਵੀਂ ਸਬਜ਼ੀ ਆਸਤੀ ਪੈਲੀ ਪੂਲੀ ਵਾਹੀ ਆ। ਮੀਂਹ ਪੈ ਗਿਆ ਯਾਰ। ਡਰੈਗਨ ਫਰੂਟ ਲਾਏ ਵੇਖੋ, ਅਗਲੇ ਸਾਲ ਭਲਾ ਫਲ ਲੱਗੇ। ਅਰਬੀ ਆ, ਹਲਦੀ, ਅੰਜੀਰ ਬਹੁਤ ਜ਼ਿਆਦਾ ਲੱਗੇ। ਅੰਜੀਰ ਵੇਖੋ ਤੁਸੀਂ, ਐ ਲੱਦਿਆ ਪਿਆ ਬੂਟਾ ਅੰਜੀਰਾਂ ਨਾਲ। ਆਹ ਤੁਹਾਨੂੰ ਉਹ ਜ਼ਮੀਨਾਂ ਦਿਖਾਈਆਂ ਜਿੱਥੇ ਹੜ੍ਹ ਆਇਆ ਹੈ, ਤੇ ਜਿਨ੍ਹਾਂ ਲੋਕਾਂ ਨੇ ਨਹੀਂ ਪੱਧਰ ਕੀਤੀਆਂ ਜ਼ਮੀਨਾਂ, ਉਹਨਾਂ ਦੇ ਵੇਖੋ ਕਿੱਦਾਂ ਝੱਲ ਬਣ ਗਿਆ। ਜੇ ਮੰਡ ਦੇ ਲੋਕ ਹਿੰਮਤ ਨਾ ਕਰਦੇ, ਜਿਸ ਤਰ੍ਹਾਂ ਆਪਾਂ ਆਖ ਦਿੰਦੇ ਹਾਂ ਕੋਈ ਗੱਲ ਨਹੀਂ ਕਰ ਲੈਂਦੇ ਹਾਂ, ਤੇ ਐਦਾਂ ਝੱਲ ਹੋ ਜਾਣਾ ਹੈ। ਹੁਣ ਆਹ ਵੇਖੋ ਕਿੱਡਾ ਸੋਹਣਾ ਝੋਨਾ ਖਲੋਤਾ ਇੱਥੇ। ਤੇ ਜਿਨ੍ਹਾਂ ਲੋਕਾਂ ਨੇ ਨਹੀਂ ਮਿਹਨਤ ਕੀਤੀ, ਚਲੋ ਨਹੀਂ ਪੱਧਰ ਪੁੱਧਰ ਕੀਤੀਆਂ, ਤਾਂ ਇੱਦਾਂ ਸਾਰੇ ਮੰਡ 'ਚ ਇੱਦਾਂ ਝੱਲ ਹੋ ਜਾਣਾ ਹੈ। ਆਹ ਝੋਨਾ ਬਹੁਤ ਸੋਹਣਾ, ਇੱਕ ਸੌ ਇਕੱਤੀ ਵੈਰਾਈਟੀ ਆ। ਧੋੜੇ ਲਾਗੇ ਮੰਡ 'ਚ।
ਪਿੰਡ ਵਾਲੇ ਝੋਨੇ ਦੇ ਕਰਕੇ ਦਰਸ਼ਨ ਹੁਣ ਨਵੀਂ ਮੋਟਰ ਤੇ ਵੇਨੇ ਚੱਲ ਕੇ। ਅੱਜ ਹਿਸਾਬ ਨਾਲ ਡੇਢ ਮਹੀਨਾ ਹੋ ਗਿਆ ਪਿੰਡ ਵਾਲੀ ਸਾਈਡ ਤੇ ਗੇੜਾ ਮਾਰਿਆ, ਕਿਉਂਕਿ ਇੱਧਰ ਆਪਣੇ ਵੱਡੇ ਵੀਰ ਹਰਜਿੰਦਰ ਦੀ ਡਿਊਟੀ ਹੁੰਦੀ ਆ, ਆਪਣੀ ਪਾਰ ਹੁੰਦੀ ਆ ਤੇ ਇੱਕ ਬੰਨੇ ਸਤਨਾਮ ਦੀ। ਆ ਮਿਲ ਪਿਆ ਆਪਾਂ ਨੂੰ ਜੂਓ ਟਰੈਕਟਰ, ਆਉਣ ਵਾਲੇ ਸਮੇਂ ਦਾ ਬਹੁਤ ਟੌਪ ਦਾ ਟਰੈਕਟਰ ਆ। ਤੇ ਹੁਣ ਨਵੀਂ ਮੋਟਰ ਤੇ ਮਾਰਦੇ ਗੇੜਾ। ਚਲੋ ਕਾਫੀ ਰੇਤ ਪਈ, ਪਰ ਬਹੁਤ ਸੋਹਣੀ ਗਰੋਥ ਹੋ ਗਈ ਝੋਨਿਆਂ ਦੀ। ਖਾਦਾਂ ਖੂਦਾਂ ਦੇ ਵੱਧ ਪਾਉਣੀਆਂ ਪਈਆਂ ਐਰਕੀ, ਪਰ ਨਹੀਂ ਬਹੁਤ ਸੋਹਣੀ ਗਰੋਥ ਹੋ ਗਈ ਆ। ਜ਼ਿਆਦਾ ਇੰਨਾ ਵੀ ਲੋਹਾ ਜਿੰਕ ਵਾਲੀ ਜਿਹੜੀ ਸਪਰੇਅ ਆ, ਉਹਨੇ ਆਪਣਾ ਬਹੁਤ ਸਾਥ ਦਿੱਤਾ। ਮਹਾਰਾਜ ਕਿਰਪਾ ਰੱਖੇ, ਹੁਣ ਸਮਾਂ ਸਿਰੇ ਤੇ ਆ ਗਿਆ ਵਾ। ਗੇਤਰੀ ਸਰੋਂ ਸਰੋਂ ਬੀਜ ਦਾਂਗੇ। ਅੱਜ ਕੀਤੀ ਤਿਆਰੀ, ਬਤਾਊਂ ਬਤੂੰ ਵਾਹੇ ਗਏ, ਹੁਣ ਇਹਦੇ ਵਿੱਚ ਲਾਵਾਂਗੇ ਸਰੋਂ ਸਰੋਂ। ਮੀਂਹ ਵਾਹਵਾ ਪੈ ਗਿਆ ਸੀ, ਹੁਣ ਜਦੋਂ ਸੁੱਕ ਜੂਗੀ ਉਸ ਤੋਂ ਬਾਅਦ ਸ਼ੁਰੂ ਕਰਾਂਗੇ। ਓਏ ਲੱਕੜਾਂ ਲੁੱਕੜਾਂ ਚੁੱਕ ਲੋ ਸਾਰਾ ਕੁਛ। ਇਸ ਕਰਕੇ ਬੰਦ ਨਾ ਕਰ ਲਈ, ਸਟਾਰਟ ਨਹੀਂ ਹੋਣਾ ਏ। ਥੋੜਾ ਮੂਲੀਆਂ ਤੇ ਜਿਹੜੀਆਂ ਸਿਆਲੀ ਸਬਜ਼ੀਆਂ ਬੀਜ ਦਿੰਨੇ ਆ, ਗਾਜਰਾਂ ਗੂਜਰਾਂ ਗੇਤਰੀਆਂ। ਬਸ ਸੁੱਕ ਲੈਣ ਦੇ। ਫੇਮ ਦਵਾਈ ਦਾ ਰਿਜ਼ਲਟ ਬਹੁਤ ਵਧੀਆ। ਮੈਂ ਅੱਜ ਨਾ ਪਹਿਲਾਂ ਤੇ ਪਈ ਬਹੁਤ ਜ਼ਿਆਦੀ ਬਿਮਾਰੀ, ਪੱਤਾ ਲਵੇਟ ਪਈ, ਤੇ ਹੁਣ ਮੈਂ ਸਾਰੇ ਖੋਲ ਖੋਲ ਵੇਖ ਲਈ, ਪੱਤਾ ਲਵੇਟ, ਸੁੰਡੀ ਮਰੀ ਪਈ ਵਿੱਚ। ਮੈਂ ਤੈਨੂੰ ਆਹ ਦਾਣਾ ਤੋੜ ਕੇ ਦਿਖਾਉਣਾ। ਆਹ ਵੇਖੋ, ਖਤਮ ਹੋ ਗਈ ਵਿੱਚ। ਬਹੁਤ ਵਧੀਆ ਰਿਜ਼ਲਟ ਆ ਫੇਮ ਦਾ। ਪਹਿਲਾਂ ਤਾਂ ਬਹੁਤ ਜ਼ਿਆਦਾ ਪੈ ਗਈ ਪੱਤਾ ਲਵੇਟ, ਪਰ ਇੰਨਾ ਹੁਣ ਹਿਸਾਬ ਨਾਲ ਇਹ ਮੀਂਹ ਦੇ ਵਿੱਚ ਹੀ ਸਪਰੇਅ ਹੋਈ, ਉਧਰੋਂ ਸਪਰੇਅ ਹੋ ਗਈ, ਉਧਰੋਂ ਮੀਂਹ ਆ ਗਿਆ। ਤੇ ਇਹ ਵੀ ਨਾ ਡਰਿਆ ਕਰੋ ਵੀ ਯਾਰ ਮੀਂਹ ਪਤਾ ਨਹੀਂ, ਜੇ ਦਵਾਈ ਦੇ ਵਿੱਚ ਅਸਰ ਹੋਇਆ, ਵਧੀਆ ਕੁਆਲਿਟੀ ਦੀਆਂ ਦਵਾਈਆਂ ਫੇਰ ਅਸਰ ਕਰ ਹੀ ਜਾਂਦੀਆਂ। ਆਹ ਜਿਹੜਾ ਖੱਤਾ ਸੀ ਇਹ ਫੁੱਲ ਮੀਂਹ ਦੇ ਵਿੱਚ ਹੋਇਆ ਇਸ ਹਿਸਾਬ ਨਾਲ। ਪੂਰਾ ਵਧੀਆ ਰਿਜ਼ਲਟ ਆ, ਮਰ ਗਈ ਆ। ਬਾਕੀ ਨਿਗਾਹ ਰੱਖਾਂਗੇ, ਜੇ ਵਧੂਗੀ ਤੇ ਫੇਰ ਲੰਘਾ ਦਾਂਗੇ। ਹਾਲ ਦੀ ਘੜੀ ਤੇ ਚਲੋ ਠੀਕ ਆ ਰਿਜ਼ਲਟ।
ਖੱਤਿਆਂ ਦੇ ਵਿੱਚ ਜਿਹੜੀ ਸਪਰੇਅ ਹੋਈ ਸੀ ਨਾ, ਵੀ ਮਸਾਂ ਹੀ ਸਪਰੇਅ ਕੀਤੀ ਨੂੰ ਪੰਦਰਾਂ ਕੁ ਮਿੰਟ ਹੋਏ ਸੀ ਤੇ ਬਹੁਤ ਜ਼ਿਆਦਾ ਮੀਂਹ ਪੈ ਗਿਆ। ਤੇ ਹੁਣ ਮੈਂ ਸਾਰੇ ਵੇਖਣ ਡਿਆ ਵਾਂ ਵੀ ਜਿੰਨੇ ਵੀ ਪੱਤੇ ਆ ਖੋਲ੍ਹ ਕੇ ਵੇਖੇ ਆ, ਸਾਰਿਆਂ ਦੇ ਵਿੱਚ ਸੁੰਡੀ ਮਰੀ ਪਈ ਆ। ਵੀ ਜਿਸ ਤਰ੍ਹਾਂ ਆਪਣੇ ਮਨ ਦੇ ਵਿੱਚ ਡਾਊਟ ਰਹਿੰਦਾ ਵਾ ਵੀ ਅੱਜ ਮੀਂਹ ਪੈਣ ਵਾਲਾ ਵਾ ਤੇ ਆਪਾਂ ਸਪਰੇਅ ਲੇਟ ਕਰ ਲੈਂਦੇ ਆ, ਇਸ ਕਰਕੇ ਇਹਨਾਂ ਚੀਜ਼ਾਂ ਤੋਂ ਨਹੀਂ ਡਰਨ ਦੀ ਲੋੜ। ਜੇ ਤੇ ਦਵਾਈ ਵਧੀਆ ਚੰਗੀ ਕੁਆਲਿਟੀ ਦੀ ਕੀਤੀ ਹੋਵੇ ਤੇ ਫੇਰ ਅਸਰ ਕਰ ਹੀ ਜਾਂਦੀ ਆ। ਇਸ ਕਰਕੇ ਬਹੁਤ ਵਧੀਆ ਰਿਜ਼ਲਟ ਰਿਹਾ। ਫੇਮ ਹੀ, ਸੁਲਾਮਾ ਸੁਲੇਮੇਨ ਹੀ ਤੇ ਨਾਲ ਪੋਟਾਸ਼ ਪਟੂਸ਼ ਪਾਈ, ਵਧੀਆ ਰਿਜ਼ਲਟ ਆ ਹੈ। ਸਾਰੇ ਕੀੜੀ ਕੂੜੀ ਸੁੰਡੀ ਸੰਡੀ ਸਾਰੀ ਇੱਕ ਵਾਰ ਪੱਤਾ ਲਵੇੜ ਵੀ ਖਤਮ ਹੋ ਗਈ ਆ। ਤੁਹਾਨੂੰ ਵੀਡੀਓ ਵਿੱਚ ਦਿਖਦਾ ਹੋਊਗਾ, ਪੱਤੇ ਸਾਰੇ ਸਿੱਧੇ ਖੜੇ ਹੋ ਗਏ ਚਿੱਟੇ, ਤੇ ਬਹੁਤ ਵਧੀਆ ਰਿਜ਼ਲਟ ਆ। ਕੋਈ ਚੱਕਰ ਨਹੀਂ, ਮਹਾਰਾਜ ਦੀ ਕਿਰਪਾ। ਬਾਕੀ ਮੌਸਮ ਤੇ ਡਿਪੈਂਡ ਕਰਦਾ ਵੀ ਦਵਾਈ ਨੇ ਕਿੰਨਾ ਚਿਰ ਅਸਰ ਰੱਖਣਾ। ਜੇ ਤੇ ਮੌਸਮ ਸਹੀ ਹੋ ਜੇ ਥੋੜ੍ਹਾ ਬਾਹਲਾ ਚਲੋ ਰੱਖ ਜਾਂਦੀ ਆ, ਨਹੀਂ ਤੇ ਫਿਰ ਵੇਖਣੀ ਪਊਗੀ। ਇੰਨਾ ਵਾ ਵੀ ਜਦੋਂ ਝੋਨਾ ਗੋਭ ਤੇ ਆਇਆ ਹੋਵੇ ਉਦੋਂ ਨਗਰ ਨਗਰਾ ਕਿਰਪੀ ਬਾਹਲੀ ਵਧੀਆ ਚੱਲਦੀ ਆ। ਲੈ ਸ਼ੇਰਾ ਚੜ੍ਹ ਜਾ। ਏਦਾਂ ਹੁਣ ਤੋਂ ਰੱਸਾ ਚੜ੍ਹਨ ਦਾ ਪਿਆ, ਲੈ ਗਿਆ ਨੰਬਰ ਤੇ। ਚੜ੍ਹ ਜਾ, ਚੱਲ ਹੌਲੀ ਹੌਲੀ ਇਸ ਤਰ੍ਹਾਂ ਨਹੀਂ, ਬਾਹਾਂ ਦੇ ਜ਼ੋਰ ਤੇ ਥੱਲੇ ਆ, ਲੱਤਾਂ ਛੱਡ ਦੇ ਕੱਲੀਆਂ ਏਦਾਂ, ਇੱਕ ਕਦੀ ਉਹ ਬਾਂਹ ਥੱਲੇ ਕਦੀ ਉਹ, ਫਿਰ ਆਪਣੇ ਆਪ ਬਸ ਏਦਾਂ ਸਰੀਰ ਕਰਦਾ।
ਹਾਂ, ਆਇਆ ਨਹੀਂ ਕੰਮ।
ਚਲੋ ਚਲੋ।